ਸਤਿ ਸ਼੍ਰੀ ਅਕਾਲ, ਔਨ ਪੁਆਇੰਟ ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਰੱਖੜੀ ਨੂੰ ਰਹਿ ਗਿਆ ਸਿਰਫ ਇੱਕ ਦਿਨ। ਅੱਜ ਭੈਣਾਂ ਮਾਰਕੀਟ ਦੇ ਵਿੱਚ ਆ ਕੇ ਜਲਦੀ ਜਲਦੀ ਆਪਣੇ ਭਰਾਵਾਂ ਲਈ ਸੋਹਣੀਆਂ ਸੋਹਣੀਆਂ ਰੱਖੜੀਆਂ ਜਿਹੜੀਆਂ ਉਹ ਖਰੀਦਣ ਲਈ ਪਹੁੰਚੀਆਂ ਨੇ। ਇਸ ਵਕਤ ਅਸੀਂ ਜਲੰਧਰ ਦੀ ਮੇਨ ਮਾਰਕੀਟ ਦੇ ਵਿੱਚ ਮੌਜੂਦ ਹੈਗੇ ਹਾਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਕੱਲ੍ਹ ਤਾਂ ਟ੍ਰੈਂਡ ਭਾਬੀਆਂ ਵਾਲੀ ਰੱਖੜੀਆਂ ਦਾ ਕੁਝ ਜ਼ਿਆਦਾ ਹੀ ਹੈ ਤੇ ਇਹ ਭਰਜਾਈਆਂ ਵਾਲੀਆਂ ਰੱਖੜੀਆਂ ਤੁਸੀਂ ਦੇਖੋ, ਕਿਆ ਖਾਸ, ਕਿਆ ਸੁੰਦਰ ਸੁੰਦਰ, ਜਿਹੋ ਜਿਹੇ ਸੂਟ ਨੇ ਉਹੋ ਜਿਹੇ ਕਲਰ ਦੇ ਜਿਹੜੇ ਆ ਰੱਖੜੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀਆਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਕੌਡੀਆਂ ਵਾਲੇ 'ਚ ਵੀ ਇੱਕ ਸਟਾਈਲ ਜਿਹੜਾ ਇੱਥੇ ਸਾਹਮਣੇ ਆ ਰਿਹਾ। ਹੋਰ ਬਹੁਤ ਸਾਰੀਆਂ ਰੱਖੜੀਆਂ ਨੇ। ਸੋ ਬੜੇ ਸਾਰੇ ਲੋਕ ਅੱਜ ਇੱਥੇ ਰੱਖੜੀ ਖਰੀਦਣ ਦੇ ਲਈ ਪਹੁੰਚ ਰਹੇ ਨੇ। ਸੋ ਮਹਿਜ਼ ਇੱਕ ਦਿਨ ਰਹਿ ਚੁੱਕਾ ਹੈ, ਪਰ ਕਿੰਨੇ ਕੁ ਐਕਸਾਈਟਿਡ ਨੇ ਲੋਕ, ਲੋਕਾਂ ਨਾਲ ਵੀ ਜਿਹੜੀ ਆਪਾਂ ਜ਼ਰੂਰ ਗੱਲਬਾਤ ਕਰਾਂਗੇ ਤੇ ਕਿਹੜੀਆਂ ਕਿਹੜੀਆਂ ਰੱਖੜੀਆਂ ਖਾਸ ਨੇ, ਕਿਹਨਾਂ ਦੀ ਡਿਮਾਂਡ ਹੈ, ਉਸ ਦੇ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸੁਜਾਤਾ ਜੀ।
ਤੁਹਾਡਾ?
ਸੁਜਾਤਾ।
ਸੁਜਾਤਾ, ਅੱਛਾ, ਤੁਸੀਂ ਰੱਖੜੀ ਲੈਣ ਆਏ ਹੋ?
ਹਾਂਜੀ, ਹਾਂਜੀ ਮੈਮ।
ਅੱਛਾ, ਲੈ ਲਈਆਂ?
ਹਾਂਜੀ ਜੀ, ਹਾਂਜੀ।
ਭਾਬੀਆਂ ਲਈ ਵੀ ਲਈਆਂ?
ਹਾਂਜੀ, ਹਾਂਜੀ ਜੀ।
ਅੱਜ ਕੱਲ ਬੜਾ ਟ੍ਰੈਂਡ ਆ ਕਿ ਭਰਜਾਈਆਂ ਲਈ ਵੀ ਰੱਖੜੀ ਜਿਹੜੀ ਆ ਨਾ ਜਾਂਦੀ ਹੈ। ਕਹਿੰਦੇ ਭਰਾਵਾਂ ਤੋਂ ਜ਼ਿਆਦਾ ਕਿਤੇ ਵੱਧ ਅੱਜ ਕੱਲ ਭਾਬੀਆਂ ਮਤਲਬ ਸਟਰੈਂਥ ਬਣਦੀਆਂ ਨਾ।
ਹਾਂਜੀ, ਹਾਂਜੀ ਜੀ, ਮਾਵਾਂ ਤੋਂ ਬਾਅਦ ਪਹਿਲਾਂ ਭਾਬੀਆਂ ਹੀ ਮਾਵਾਂ ਦੇ ਰੂਪ 'ਚ ਹੁੰਦੀਆਂ ਨੇ।
ਕਿਆ ਬਾਤ ਹੈ।
ਹਾਂਜੀ, ਹਾਂ।
ਤੇ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਇਸ ਵਾਰ ਰੱਖੜੀ?
ਹਾਂਜੀ, ਬਸ ਇੰਜੋਏ ਕਰੀਦਾ ਹੈ, ਇਕੱਠੇ ਬੈਠੀਦਾ ਹੈ ਸਾਰੇ ਜਾਣੇ, ਪੂਰਾ ਪਰਿਵਾਰ।
ਪੇਕੇ ਲੋਕਲ ਨੇ?
ਹਾਂਜੀ, ਹਾਂਜੀ ਜੀ।
ਤੇ ਇਹ ਚੀਜ਼ ਦਾ ਘਾਟਾ ਕਿ ਵਾਧਾ ਹੈ?
ਨਹੀਂ, ਵਾਧਾ ਹੈ ਜੀ, ਵਾਧਾ। ਹਾਂਜੀ, ਹਾਂਜੀ।
ਜਦ ਦਿਲ ਕਰਦਾ ਚਲੇ ਜਾਓ ਪੇਕੇ।
ਚਲੇ ਜਾਓ ਜੀ, ਹਾਂਜੀ, ਹਾਂਜੀ।
ਮੈਂ ਤਾਂ ਜਾਂਦੀ ਨਹੀਂ, ਮੇਰੇ ਲੋਕਲ ਹੈ ਪਰ ਮੈਂ ਨਹੀਂ ਜਾਂਦੀ।
ਅੱਛਾ ਜੀ, ਨਹੀਂ ਨਹੀਂ, ਅਸੀਂ ਵੀ ਜਿੱਦਾਂ ਟਾਈਮ ਹੋਵੇ ਵੈਸੇ ਕੋਸ਼ਿਸ਼ ਕਰੀਦਾ ਜ਼ਿਆਦਾ ਤੋਂ ਜ਼ਿਆਦਾ ਦੌੜ ਹੀ ਜਾਈਦਾ ਹੈ।
ਇਸ ਵਾਰ ਕੀ ਖਾਸ, ਕੀ ਐਕਸਪੈਕਟੇਸ਼ਨ ਆ, ਵੱਖਰਾ ਕੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂਜੀ, ਹੁਣ ਨਹੀਂ ਤਾਂ ਉਹ ਭਰਜਾਈ ਜੀ ਤੇ ਹੈ ਕਿ
ਤੇ ਭਰਜਾਈ ਜੀ ਤੇ ਹੈ, ਕੀ ਵੱਖਰਾ ਕਰਦੇ ਆ?
ਕਰਦੇ ਆ, ਹਾਂਜੀ ਜੀ, ਹਾਂਜੀ।
ਠੀਕ ਹੈ ਜੀ। ਤਾਂ ਬਿਲਕੁਲ ਇੱਥੇ ਬੜੀਆਂ ਸੋਹਣੀਆਂ ਸੋਹਣੀਆਂ ਰੱਖੜੀਆਂ ਲੱਗੀਆਂ ਹੋਈਆਂ ਨੇ ਤੇ ਲੋਕ ਵੀ ਲਗਾਤਾਰ ਖਰੀਦਦਾਰੀ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ ਤੇ ਬਹੁਤ ਹੀ ਪਿਆਰੀਆਂ ਪਿਆਰੀਆਂ ਰੱਖੜੀਆਂ ਭਰਾਵਾਂ ਦੇ ਗੁੱਟ ਦੇ ਉੱਤੇ ਜਦੋਂ ਸਜਣਗੀਆਂ ਤੇ ਚਾਰ ਚੰਨ ਜਿਹੜੇ ਆ ਉਹ ਲੱਗ ਜਾਣਗੇ। ਤੇ ਭਰਾਵਾਂ ਦੇ ਨਾਲ ਨਾਲ ਅੱਜ ਕੱਲ੍ਹ ਭਾਬੀਆਂ ਵੀ ਜਿਹੜੀਆਂ ਨੇ ਪੂਰੀਆਂ ਟ੍ਰੈਂਡ ਦੇ ਵਿੱਚ ਨੇ, ਕਿਉਂਕਿ ਭਰਾਵਾਂ ਦੀਆਂ ਰੱਖੜੀਆਂ ਨਾਲੋਂ ਕਿਤੇ ਵੱਧ ਭਰਜਾਈਆਂ ਦੀਆਂ ਰੱਖੜੀਆਂ ਜਿਹੜੀਆਂ ਨੇ ਖਾਸ ਤੌਰ ਦੇ ਉੱਪਰ ਲੋਕੀ ਲੈਣ ਦੇ ਲਈ ਪਹੁੰਚ ਰਹੇ ਨੇ। ਤੇ ਇੱਧਰ ਆਓ, ਇੱਕ ਹੋਰ ਬਹੁਤ ਸੋਹਣੀ ਚੀਜ਼ ਜਿਹੜੀ ਹੈ ਤੁਹਾਨੂੰ ਵਿਖਾਉਣੇ ਆ, ਇਹ ਦੇਖੋ ਤੁਸੀਂ। ਤਾਂ ਭਰਾ ਨੂੰ ਰੱਖੜੀ ਵਾਲੇ ਦਿਨ ਟਿੱਕਾ ਵੀ ਭੈਣਾਂ ਲਗਾਉਂਦੀਆਂ ਨੇ ਤੇ ਇਹ ਟਿੱਕੇ ਵਾਸਤੇ ਚਾਵਲ ਅਤੇ ਕੇਸਰ ਦਾ ਤਿਲਕ ਜਾਂ ਫਿਰ ਤੁਸੀਂ ਸੰਧੂਰ ਦਾ ਤਿਲਕ ਲਗਾਉਂਦੇ ਹੋ ਤੇ ਉਸ ਚੀਜ਼ ਵਾਸਤੇ ਖਾਸ ਤੌਰ ਦੇ ਉੱਪਰ ਸਜੀ ਹੋਈ ਹੈ। ਦੇਖ ਸਕਦੇ ਹੋ ਕਿੰਨੀ ਪਿਆਰੀ ਹੈ। ਇਹ ਤਿਲਕ ਵੀ ਜਿਹੜਾ ਇਸ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਹੋਰ ਲੋਕ ਵੀ ਇੱਥੇ ਮੌਜੂਦ ਹੈ। ਕਿਹਦੇ ਲਈ ਰੱਖੜੀ ਲੈਣ ਆਏ ਹੋ?
ਤਾਂ ਬਿਲਕੁਲ ਥੋੜਾ ਸ਼ਰਮਾ ਰਹੇ ਨੇ ਗੱਲ ਕਰਦੇ ਹੋਏ। ਤਾਂ ਰੱਖੜੀ ਦੇ ਉੱਪਰ ਮਹਿੰਦੀ ਵੀ ਜਿਹੜੀ ਹੈ ਲਗਾਤਾਰ ਲੱਗ ਰਹੀ ਹੈ। ਪੁੱਛਦੇ ਆ, ਇਹ ਰੱਖੜੀ ਕਰਕੇ ਲਵਾ ਰਹੇ ਹੋ ਮਹਿੰਦੀ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਸ਼ਿਵਾਂਗੀ।
ਅੱਛਾ, ਫਿਰ ਰੱਖੜੀਆਂ ਖਰੀਦ ਲਈਆਂ ਤੁਸੀਂ?
ਹਾਂਜੀ।
ਕੀ ਐਕਸਪੈਕਟੇਸ਼ਨ ਹੈ, ਖਾਸ ਕੀ ਕਰ ਰਹੇ ਹੋ?
ਮੀਨਸ ਸਭੀ।
ਹਾਂ, ਤੁਸੀਂ ਮੈਮ ਕੀ ਖਾਸ ਕਰ ਰਹੇ ਹੋ ਇਸ ਵਾਰ ਰੱਖੜੀ ਤੇ?
ਬਸ ਕੁਛ ਨਹੀਂ, ਬਸ।
ਹੂੰ ਹੂੰ ਤੇ ਪੇਕੇ ਜਾਣਾ?
ਹਾਂਜੀ।
ਕਿੰਨਾ ਕੁ ਚਾਅ ਹੈ ਪੇਕੇ ਜਾਣ ਦਾ?
ਬਹੁਤ ਚਾਅ ਹੈ ਪੇਕੇ ਜਾਣ ਦਾ।
ਅੱਛਾ, ਇਸ ਵਾਰ ਭਾਬੀਆਂ ਦੀਆਂ ਰੱਖੜੀਆਂ ਬਣੀਆਂ ਟ੍ਰੈਂਡ ਦੇ ਵਿੱਚ ਆ, ਲੈ ਲਈਆਂ ਭਾਬੀਆਂ ਲਈ ਰੱਖੜੀਆਂ?
ਹਾਂਜੀ, ਲੈ ਲਈਆਂ ਉਹ ਵੀ।
ਤੇ ਕਿਵੇਂ ਮਨਾ ਰਹੇ ਹੋ ਫਿਰ ਰੱਖੜੀ?
ਬਸ ਕੁਛ ਨਹੀਂ, ਹਿਮਾਚਲ ਹੈ ਪੇਕੇ, ਹਿਮਾਚਲ ਜਾ ਰਹੇ ਹਾਂ ਅਸੀਂ।
ਵਾਹ, ਤੁਸੀਂ ਤਾਂ ਫਿਰ ਪੂਰਾ ਟ੍ਰਿਪ ਕਰੋਗੇ।
ਹਾਂਜੀ, ਹਿਮਾਚਲ ਦਾ ਟ੍ਰਿਪ ਕਰਾਂਗੇ।
ਤੇ ਅੱਜ ਹੀ ਜਾ ਰਹੇ ਹੋ ਤੁਸੀਂ ਪੇਕੇ ਜਾਂ ਫਿਰ ਕੱਲ ਜਾਓਗੇ?
ਕੱਲ ਜਾਵਾਂਗੇ ਅਸੀਂ।
ਕੱਲ ਜਾਓਗੇ, ਠੀਕ ਹੈ ਜੀ।
ਹਾਂਜੀ।
ਤਾਂ ਬਿਲਕੁਲ ਇਹ ਰੱਖੜੀ ਵਾਸਤੇ ਤਿਆਰੀ ਹੋ ਰਹੀ ਹੈ, ਹੱਥਾਂ ਦੇ ਉੱਪਰ ਭੈਣਾਂ ਮਹਿੰਦੀਆਂ ਵੀ ਲਵਾ ਰਹੀਆਂ ਨੇ ਤੇ ਜਿਹੜੀਆਂ ਭੈਣਾਂ ਵਿਆਹੀਆਂ ਨੇ ਉਹਨਾਂ ਨੂੰ ਜ਼ਿਆਦਾ ਚਾਅ ਹੁੰਦਾ ਕਿਉਂਕਿ ਪੇਕੇ ਜਾਣਾ, ਇਕੱਠੇ ਹੋਣਾ, ਪਰਿਵਾਰ ਦੇ ਨਾਲ ਬਹਿਣਾ ਉੱਠਣਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ। ਸਾਲ ਬਾਅਦ ਪੂਰਾ ਪਰਿਵਾਰ ਜਿਹੜਾ ਇਕੱਠੇ ਬੈਠਦਾ। ਤੇ ਇੱਧਰ ਹੋਰ ਵੀ ਕਸਟਮਰ ਮੌਜੂਦ ਨੇ, ਰੱਖੜੀ ਲੈ ਰਹੇ ਆ, ਗੱਲਬਾਤ ਕਰਦੇ। ਮੈਮ, ਕੀ ਨਾਮ ਹੈ ਜੀ?
ਰਿਤੂ।
ਅੱਛਾ, ਰੱਖੜੀ ਲੈਣ ਆਏ ਹੋ?
ਹਾਂਜੀ।
ਤੇ ਭਰਜਾਈਆਂ ਲਈ ਪਹਿਲ ਦੇ ਆਧਾਰ ਤੇ ਲੈਣੀ ਨਾ?
ਭਰਜਾਈਆਂ ਲਈ, ਭਤੀਜਿਆਂ ਲਈ, ਸਭ ਲਈ। ਹਾਂਜੀ।
ਅੱਛਾ, ਕਿਵੇਂ ਮਨਾ ਰਹੇ ਹੋ ਰੱਖੜੀ ਇਸ ਵਾਰ?
ਬਹੁਤ ਵਧੀਆ, ਕਿਉਂਕਿ ਮੇਰਾ ਤਾਂ ਭਤੀਜਾ ਹੀ ਹੋਇਆ ਹੈ ਪਰਸੋਂ, ਇਸ ਕਰਕੇ ਮੈਨੂੰ ਤਾਂ ਜ਼ਿਆਦਾ ਖੁਸ਼ੀ ਹੈ।
ਵਾਹ, ਤੁਹਾਨੂੰ ਤਾਂ ਫਿਰ ਸਾਡੇ ਵੱਲੋਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, thank you, thank you ma'am, thank you.
ਤੇ ਅੱਛਾ, ਕੀ ਖਾਸ ਕੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਸ ਵਾਰ?
ਖਾਸ ਹੈ ਕੁਛ ਯੂਨੀਕ ਜਿਹਾ ਲੱਭ ਜਾਵੇ ਉਹਦੇ ਲਈ ਫਸਟ ਹੈ।
ਹੂੰ
ਦੇਖੋ ਬੰਨੀ ਤੇ ਚਲੋ ਹਜੇ ਪਤਾ ਨਹੀਂ ਹੈ ਕਿ ਨਹੀਂ ਹੈ ਉਹਨਾਂ ਨੇ ਭਾਬੀ ਲਈ ਤੇ ਉਹਦੇ ਲਈ।
ਹੂੰ ਨਹੀਂ, ਪਰ ਭਤੀਜੇ ਲਈ ਵੱਲੋਂ ਖਾਸ ਕੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ?
ਖਾਸ ਕੁਛ ਯੂਨੀਕ ਜਿਹਾ ਅਲੱਗ ਜਿਹਾ ਲੱਭ ਜਾਵੇ ਵੀ ਜਿਹੜਾ ਕਿ ਅੱਛਾ ਲੱਗੇ ਉਹਨੂੰ ਵੀ, ਯਾਦ ਰੱਖੇ, ਫਸਟ ਹੈ ਉਹਦੀ ਮੈਮਰਾਈਜ਼ ਹੋ ਜਾਵੇ।
ਹਾਂ ਹੂੰ ਤਾਂ ਬਿਲਕੁਲ ਇਹ ਭੂਆ ਆਪਣੇ ਭਤੀਜੇ ਲਈ ਖਾਸ ਰੱਖੜੀ ਜਿਹੜੀ ਆ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ।
ਹਾਂਜੀ।
ਦੇਖ ਸਕਦੇ ਹੋ ਕਾਫੀ ਸਾਰੇ, ਤੁਸੀਂ ਦੇਖ ਸਕਦੇ ਹੋ ਬੱਚਿਆਂ ਲਈ ਗਿਫਟ ਹੈਂਪਰ ਟਾਈਪ ਵੀ ਮੌਜੂਦ ਹੈਗੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਬੱਚਿਆਂ ਲਈ, ਛੋਟੇ ਛੋਟੇ ਬੱਚਿਆਂ ਦੇ ਲਈ ਕਿੰਨੀਆਂ ਅੱਛੀਆਂ ਅੱਛੀਆਂ ਰਾਖੀਜ਼ ਇੱਥੇ ਮੌਜੂਦ ਹੈਗੀਆਂ ਨੇ। ਤੇ ਆਹ ਵੇਖੋ, ਸਭ ਤੋਂ ਖਾਸ ਟ੍ਰੈਂਡ ਹੈ ਜੀ ਲਾਈਟਾਂ ਵਾਲੀ ਰੱਖੜੀ। ਇਹ ਤਾਂ ਬਾ ਕਮਾਲ ਲੱਗਦੀ ਹੈ, ਬੱਚਿਆਂ ਨੂੰ ਸਭ ਤੋਂ ਜ਼ਿਆਦਾ ਪਸੰਦ ਆਉਂਦੀ ਹੈ। ਔਰ ਤੁਸੀਂ ਇਹ ਦੇਖੋ ਕਿ ਉਹਨਾਂ ਦੇ ਲਈ ਕੁਝ ਖਾਸ ਗਿਫਟ ਹੈਂਪਰਸ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਾਰਟੂਨਸ, ਨਾਲ ਦੀ ਨਾਲ ਉਹਨਾਂ ਦੇ ਕੁਝ ਖਾਣ ਦਾ ਸਮਾਨ, ਕਿਉਂਕਿ ਛੋਟੇ ਬੱਚਿਆਂ ਨੂੰ ਆਲਮੋਸਟ ਚੀਜ਼ਾਂ ਹੀ ਬਹੁਤ ਜ਼ਿਆਦਾ ਪਸੰਦ ਹੁੰਦੀ ਆ। ਬਾਈ ਹੁਣੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ ਜੀ, ਕੀ ਹਾਲ ਹੈ?
ਨਮਸਤੇ ਜੀ।
ਇਸ ਵਾਰ ਦੁਕਾਨ ਥੋੜੀ ਇੱਧਰ ਵੀ ਕਰ ਲਈ।
ਹਾਂਜੀ, ਸਾਡੀ ਇੱਦਾਂ ਹੀ ਹੈ ਜੀ, ਥੋੜ੍ਹਾ ਖਲੇਰਾ ਹੁੰਦਾ।
ਮਿਕਸ ਹੈ। ਅੱਛਾ, ਇਸ ਵਾਰ ਕੀ ਖਾਸ ਆਈਟਮਸ ਜਿਹੜੀਆਂ ਕਿਹੜੀਆਂ ਕਿਹੜੀਆਂ ਆਈਆਂ ਨੇ?
ਜੀ, ਇਹਦੀ ਖਾਸ ਆਈਟਮਸ ਹੈ ਕਿ ਅੱਜ ਕੱਲ੍ਹ ਕੰਬੋ ਦਾ ਟਰੈਂਡ ਜ਼ਿਆਦਾ ਕਿ ਭਰਾ ਲਈ ਭਾਬੀ ਦਾ ਵੀ ਟਰੈਂਡ ਨਾਲ ਨਾਲ ਹੈ ਮਤਲਬ।
ਇੱਧਰ ਪਿਆ ਕੋਈ ਕੋਂਬੋ ਦਿਖਾ ਸਕਦੇ ਹੋ?
ਕੰਬੋ ਜੀ, ਉਹ ਤੁਹਾਨੂੰ ਇੱਧਰ ਦਿਖਾ ਸਕਦਾ ਬਹੁਤ ਹੈ।
ਹਾਂ, ਬਿਲਕੁਲ ਬਿਲਕੁਲ, ਆਪਾਂ ਨਾਲ ਨਾਲ ਚੱਲਦੇ ਹਾਂ।
ਇੱਧਰ ਤੁਸੀਂ ਆ ਜਾਓ।
ਤਾਂ ਬਿਲਕੁਲ ਭਰਜਾਈਆਂ ਅਤੇ ਭਰਾ ਦੀ ਰੱਖੜੀ ਦਾ ਕੋਂਬੋ ਹੀ ਚੱਲ ਰਿਹਾ ਅੱਜ ਕੱਲ੍ਹ, ਬੜਾ ਟ੍ਰੈਂਡ ਹੈ। ਕੱਲੀ ਭਰਜਾਈਆਂ ਦੀ ਰੱਖੜੀ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ ਤੇ ਨਾਲ ਦੀ ਨਾਲ ਕੋਂਬੋਜ਼ ਵੀ ਬਹੁਤ ਸਾਰੇ ਆਏ ਹੋਏ ਨੇ।
ਹਾਂ।
ਆ ਸਾਰੇ ਕੰਬੋਜ਼ ਹੀ ਆ ਜਿਹੜੇ ਚੱਲਦੇ ਆ, ਆਹ ਵੀ ਉੱਪਰ, ਇਹਦੇ ਉੱਪਰ।
ਤੇ ਤੁਸੀਂ ਡਿਸਾਈਡ ਕਰ ਲਈ ਜੀ ਆਪਣੀ ਭੈਣ ਕੋਲੋਂ ਕਿਹੜੀ ਰੱਖੜੀ ਬਣਵਾਉਣੀ ਹੈ?
ਹਾਂਜੀ, ਮੇਰੀ ਭੈਣ ਨੇ ਜੀ ਪਹਿਲੇ ਭੇਜਤੀ ਹੈ।
ਪਹਿਲੇ ਭੇਜਤੀ ਤੁਹਾਨੂੰ?
ਅੱਜ ਕੱਲ੍ਹ ਔਨਲਾਈਨ ਦਾ ਟ੍ਰੈਂਡ ਹੈ ਨਾ, ਤਾਂ ਅੱਜ ਕੱਲ੍ਹ ਭੈਣਾਂ ਜਿਹੜੀਆਂ ਬਾਹਰ ਆ ਜਾਂ ਭਰਾ ਬਾਹਰ ਹੈ, ਤੇ ਆਉਣ ਜਾਣ ਦਾ ਇੱਦਾਂ ਮਤਲਬ ਜਿੱਦਾਂ ਔਨਲਾਈਨ ਹੀ ਜ਼ਿਆਦਾ ਚੱਲਦੀ ਹੈ।
ਹਾਂ। ਤੇ ਦੁਕਾਨਦਾਰੀ ਕਿੱਦਾਂ, ਠੀਕ ਚੱਲ ਰਹੀ ਹੈ? ਕਸਟਮਰ ਹੈਗੇ ਨੇ ਮਾਰਕੀਟ 'ਚ?
ਕਸਟਮਰ ਸ਼ਾਮ ਨੂੰ ਜ਼ਿਆਦਾ ਨਿਕਲਦੇ ਆ, ਸਵੇਰ ਵੇਲੇ ਥੋੜ੍ਹੀ ਗਰਮੀ ਕਰਕੇ ਨਾ ਕਸਟਮਰ ਘੱਟ ਆਉਂਦੇ ਆ।
ਅੱਛਾ ਭਾਈ, ਆਨਲਾਈਨ ਦੀ ਤੁਸੀਂ ਗੱਲ ਕੀਤੀ ਹੈ ਕਿ ਆਨਲਾਈਨ ਜ਼ਿਆਦਾਤਰ ਟ੍ਰੈਂਡ ਅੱਜ ਦੇ ਟਾਈਮ ਤੇ ਹਨਾ, ਦੂਰ ਦੁਰਾਡੇ ਬੈਠੀਆਂ ਭੈਣਾਂ ਆਪਣੇ ਭਰਾਵਾਂ ਨੂੰ ਕੁਰੀਅਰ ਦੇ ਰਾਹੀਂ ਰੱਖੜੀ ਭੇਜ ਦਿੰਦੀਆਂ, ਪਰ ਦੁਕਾਨਦਾਰੀ ਤੇ ਉਹਦਾ ਕੋਈ ਇਫੈਕਟ ਪੈ ਰਿਹਾ? ਕਹਿੰਦੇ ਨੇ ਕਿ ਪਿਛਲੇ ਕਈ ਸਾਲਾਂ ਤੋਂ ਬਾਜ਼ਾਰਾਂ ਦੀਆਂ ਰੌਣਕਾਂ ਥੋੜ੍ਹੀਆਂ ਠੰਡੀਆਂ ਨੇ।
ਹਾਂਜੀ, ਕਸਟਮਰ ਥੋੜ੍ਹਾ ਮੌਸਮ ਕਰਕੇ ਵੀ ਕਹਿ ਲਓ ਤੁਸੀਂ, ਹੁਣ ਲੋਕੀ ਥੋੜ੍ਹਾ ਈਜ਼ ਲੱਭਦੇ ਆ ਕਿ ਅਸੀਂ ਫਟਾਫਟ ਘਰ ਬੈਠੇ ਔਨਲਾਈਨ ਔਡਰ ਕਰੀਏ ਅਤੇ ਪਹੁੰਚ ਜਾਵੇ, ਕਿ ਇੱਥੇ ਬਾਜ਼ਾਰ 'ਚ ਘੁੰਮ ਕੇ ਪਸੰਦ ਕਰਕੇ ਉਹ ਥੋੜ੍ਹੀ ਸਿਰ ਖਪਾਈ ਜ਼ਿਆਦਾ ਲੱਗਦੀ ਲੋਕਾਂ ਨੂੰ।
ਤੇ ਬੱਚਿਆਂ ਲਈ ਇਸ ਵਾਰ ਖਾਸ ਕੁਝ ਕੀ ਆਇਆ ਹੈ?
ਬੱਚਿਆਂ ਲਈ ਜੀ ਟੋਇਜ਼ ਵੱਡੇ ਵੱਡੇ ਆ, ਕੀ ਚੇਨ ਵਾਲੇ ਆਏ ਆ, ਵਾਚ ਵਾਲੀਆਂ ਆਈਆਂ, ਉਹ ਦਿਖਾ ਦਿਓ ਸਾਹਮਣੇ ਵੀ ਹੈ।
ਹੂੰ ਹੂੰ ਹੂੰ
ਬਾਕੀ ਅੱਜ ਕੱਲ੍ਹ ਇੱਦਾਂ ਦੀ ਟ੍ਰੈਂਡ 'ਚ ਹੀ ਹੈ, ਤਾਂ ਥੋੜ੍ਹੇ ਜਿਹੇ ਲੋਕੀ ਰੀਲਾਂ ਦੇ ਟ੍ਰੈਂਡ 'ਚ ਹੈ ਕਿ ਰੀਲਾਂ ਪਾਉਣ ਲਈ ਕੋਈ ਥੋੜ੍ਹੀ ਯੂਨੀਕ ਹੋਵੇ ਰੱਖੜੀ, ਬਸ ਇੱਦਾਂ ਦੀ।
ਹੂੰ ਬਿਲਕੁਲ, ਮਤਲਬ ਕਿਤੇ ਨਾ ਕਿਤੇ ਰਿਸ਼ਤੇ ਸੋਸ਼ਲਾਈਜ਼ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ ਨਾ। ਤੇ ਕੀ ਤੁਹਾਡੇ ਵੱਲੋਂ ਖਾਸ ਕੀ ਸੁਨੇਹਾ ਹੈ? ਭੈਣ ਭਰਾ ਦੇ ਪਿਆਰ ਦਾ ਇਹ ਤਿਉਹਾਰ ਹੈ, ਆਪਣੇ ਵੱਲੋਂ ਤੁਸੀਂ ਸਾਰੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਕਿ ਛੋਟੀ ਛੋਟੀ ਗੱਲਾਂ ਲੈ ਕੇ ਤਾਂ ਭੈਣ ਭਰਾਵਾਂ 'ਚ ਲੜਾਈ ਹੋ ਜਾਂਦੀ ਹੈ।
ਹੂੰ
ਉਹ ਇਹ ਰੱਖੜੀ ਨਾਲ ਸਾਨੂੰ ਇੱਕ ਦੂਜੇ ਨਾਲ ਪਿਆਰ ਵਧਾਉਂਦੀ ਹੈ ਅਤੇ ਸਾਨੂੰ ਵਧਾਉਣਾ ਚਾਹੀਦਾ।
ਹੂੰ ਹੂੰ
ਇਹ ਨਹੀਂ ਕਿ ਆਪਣਾ ਛੋਟੀ ਛੋਟੀ ਗੱਲਾਂ ਪਿੱਛੇ ਲੜ ਕੇ ਬਹਿ ਜਾਈਏ। ਰੱਖੜੀ ਨਾਲ ਬਹੁਤ ਫਰਕ ਪੈਂਦਾ ਕਿ ਭੈਣ ਭਰਾ 'ਚ ਪਿਆਰ ਵੱਧਦਾ, ਕਿ ਜਿਹੜੇ
ਹੂੰ ਹੈ ਤਾਂ ਮਹਿਜ਼ ਇੱਕ ਧਾਗਾ, ਪਰ ਪਿਆਰ ਦਾ ਪ੍ਰਤੀਕ ਹੈ।
ਹਾਂਜੀ ਬਿਲਕੁਲ ਜੀ, ਕਿ ਜਿਹੜੇ ਆਪਣੇ ਭੈਣ ਭਰਾ ਭੁੱਲ ਜਾਂਦੇ ਰੱਖੜੀ 'ਤੇ ਉਹਨਾਂ ਨੂੰ ਹੁੰਦਾ ਕਿ ਸਾਡਾ ਵੀ ਭਰਾ ਨੂੰ ਅਸੀਂ ਰੱਖੜੀ ਬੰਨੀਏ ਜਾਂ ਭੈਣਾਂ ਨੂੰ ਗਿਫਟ ਦੇਈਏ, ਤਾਂ ਚਾਅ ਹੁੰਦਾ ਹਰ ਕਿਸੇ ਨੂੰ।
ਹੂੰ ਹੂੰ ਤੇ ਬਿਲਕੁਲ ਇਸ ਚੀਜ਼ ਦੀ ਕਦਰ ਉਹ ਲੋਕ ਜ਼ਿਆਦਾ ਬਿਹਤਰ ਤਰੀਕੇ ਨਾਲ ਸਮਝ ਸਕਦੇ ਨੇ, ਕਿਉਂਕਿ ਬੜੇ ਸਾਰੇ ਲੋਕ ਦੁਨੀਆ 'ਚ ਇੱਦਾਂ ਦੇ ਨੇ, ਬੜੀਆਂ ਸਾਰੀਆਂ ਭੈਣਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਭਰਾ ਨਹੀਂ ਹੈਗਾ, ਬੜੇ ਸਾਰੇ ਭਰਾ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਭੈਣਾਂ ਨਹੀਂ ਹੈਗੀਆਂ। ਸੋ ਕਿਤੇ ਨਾ ਕਿਤੇ ਕਦਰਾਂ ਕੀਮਤਾਂ ਜਿਨ੍ਹਾਂ ਦੇ ਕੋਲ ਚੀਜ਼ ਨਹੀਂ ਹੈ ਜਾਂ ਜਿਨ੍ਹਾਂ ਕੋਲ ਉਹ ਇਨਸਾਨ ਨਹੀਂ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਕਦਰ ਕੀਮਤ ਦਾ ਜ਼ਿਆਦਾ ਪਤਾ ਹੁੰਦਾ। ਤੇ ਇਸ ਵਾਰ ਚਲੋ ਇਮੋਸ਼ਨਲ ਗੱਲ ਨਹੀਂ ਕਰਦੇ ਆਪਾਂ। ਤਾਂ ਰੱਖੜੀ ਤੁਸੀਂ ਦੇਖ ਸਕਦੇ ਹੋ, ਕੁੰਦਨ ਦੇ ਸਟਾਈਲ ਦੇ ਵਿੱਚ ਵੀ ਰੱਖੜੀ ਆਈ ਹੋਈ ਹੈ ਔਰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਰੱਖੜੀਆਂ ਡਿਜ਼ਾਈਨਡ ਨੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਮੋਰਪੰਖ ਸਟਾਈਲ ਦੇ ਵਿੱਚ ਰੱਖੜੀ ਆਈ ਹੋਈ ਹੈ ਔਰ ਬੜੀ ਹੀ ਪਿਆਰੀ ਲੱਗੇਗੀ ਜਦੋਂ ਇੱਕ ਭਰਾ ਦੇ ਗੁੱਟ ਦੇ ਉੱਪਰ ਸਜੇਗੀ। ਔਰ ਬਾਕੀ ਸਾਰੀਆਂ ਭੈਣਾਂ ਨੂੰ ਅਸੀਂ ਵੀ ਆਪਣੇ ਵੱਲੋਂ ਇਹ ਅਪੀਲ ਕਰਦੇ ਹਾਂ ਕਿ ਭਰਾਵਾਂ ਦੀ ਰੱਖੜੀ ਜ਼ਰੂਰ ਲਓ, ਪਰ ਭਰਜਾਈਆਂ ਨੂੰ ਨਾ ਭੁੱਲਿਓ, ਕਿਉਂਕਿ ਘਰ ਗਿਆ ਚਾਹ ਪਾਣੀ ਭਰਜਾਈਆਂ ਨੇ ਪਿਲਾਉਣੀ ਹੈ। ਮੈਂ ਠੀਕ ਕਿਹਾ ਨਾ ਜੀ?
ਹਾਂਜੀ, ਭਾਬੀਆਂ ਪਹਿਲੇ, ਭਰਾ ਬਾਅਦ ਚੋਂ।
ਤੇ ਤੁਸੀਂ ਕਰ ਲਈ ਖਰੀਦਦਾਰੀ? ਤੁਸੀਂ ਤਾਂ ਦੁਕਾਨ ਤੋਂ ਹੀ ਲੈ ਲਿਆ ਹੋਣਾ ਸਾਰਾ ਸਮਾਨ।
ਨਹੀਂ, ਮੈਂ ਹਾਲੇ ਲੈਣਾ ਲਾਸਟ ਡੇ, ਜਦੋਂ ਫ੍ਰੀ ਹੋਊਂਗੀ ਉਦੋਂ ਲਊਂਗੀ।
ਲੈਣਾ ਹੈ, ਮਤਲਬ ਅੱਜ ਲਾਸਟ ਡੇ ਹੀ ਹੈ, ਸ਼ਾਮ ਤੱਕ ਜਾਂਦੇ ਜਾਂਦੇ ਚੱਕ ਲਿਆਣਾ ਨਾ।
ਹਾਂਜੀ, 11 11:30 ਵਜੇ ਜਾਂਦੇ ਜਾਂਦੇ ਅੰਦਰ।
ਲੋਕਲ ਹੀ ਮਾਇਕੇ?
ਹਾਂਜੀ, ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂਜੀ।
ਤੇ ਅੰਮ੍ਰਿਤਸਰ ਜਾਓਗੇ, ਕੱਲ ਜਾਓਗੇ?
ਕੱਲ ਜਾਵਾਂਗੀ, ਮਾਰਨਿੰਗ 'ਚ ਜਾਵਾਂਗੀ।
ਹਾਂ, ਭਰਜਾਈਆਂ ਨੂੰ ਕਹਿੰਦੇ ਨਾ ਭੁੱਲੋ, ਕਦੀ ਵੀ ਨਾ ਭੁੱਲੋ।
ਭਾਬੀ ਪਹਿਲੇ, ਭਾਬੀ ਪਹਿਲੇ, ਭਰਾ ਬਾਅਦ ਚੋਂ, ਸਿੱਧੀ ਗੱਲ।
ਭਾਬੀ ਪਹਿਲੇ, ਭਰਾ ਬਾਅਦ ਚੋਂ।
ਹਾਂਜੀ।
ਹਾਂ, ਸਹੀ ਹੈ, ਰਕਸ਼ਾ ਕਰਨ ਦਾ ਕਿਤੇ ਟਾਈਮ ਹੈ, ਭਰਜਾਈ ਪਹਿਲਾਂ ਆ ਜਾਏਗੀ।
ਕਿਉਂਕਿ ਡੈਫੀਨੇਟਲੀ, ਕਿਉਂਕਿ ਭਾਬੀ ਬ੍ਰਦਰ ਤੇ ਚੱਲ ਜਾਂਦੇ ਕੰਮ ਤੇ, ਹਨਾ, ਫਿਰ ਭਾਬੀ ਇੱਕ ਫਰੈਂਡ ਵੀ ਹੁੰਦੀ ਜੀ, ਸੋ ਇਸ ਲਈ ਭਾਬੀ ਪਹਿਲੇ।
ਹੂੰ ਕਿੱਦਾਂ ਦਾ ਬੌਂਡ ਵੇਖੇ ਤੁਸੀਂ ਕਿ ਨਨਾਣ ਭਰਜਾਈ ਦਾ? ਅੱਜ ਕੱਲ੍ਹ ਤਾਂ ਚਲੋ ਕਾਫੀ ਸਾਲਾਂ ਤੋਂ ਟ੍ਰੈਂਡ ਹੈ ਕਿ ਭਰਜਾਈਆਂ ਦੇ ਰੱਖੜੀਆਂ ਵੀ ਲੋਕ ਲੈ ਕੇ ਜਾ ਰਹੇ ਨੇ, ਸਪੈਸ਼ਲੀ ਨਨਾਣਾ ਨਾ। ਬੌਂਡ ਕਿਹੋ ਜਿਹਾ ਹੁੰਦਾ?
ਸਾਡੇ ਤੇ ਨਾਨੀ ਜੀ ਤੋਂ ਸ਼ੁਰੂ ਆ। ਸਾਡੇ ਨਾਨੀ ਜੀ ਆਪਣੀ ਭਾਬੀ ਨੂੰ ਬੰਨ੍ਹਦੇ ਪਏ, ਫਿਰ ਮੇਰੀ ਮੰਮਾ ਬੰਨ੍ਹਦੇ ਪਏ, ਹੁਣ ਮੈਂ ਟ੍ਰੈਂਡ ਸਟਾਰਟ ਕੀਤਾ, ਮੈਂ ਆਪਣੀ ਭਾਬੀ ਨੂੰ ਬੰਨ੍ਹ। ਸਾਡੇ ਤੇ ਥਰਡ ਜਨਰੇਸ਼ਨ ਹੋ ਗਈ ਹੈ। ਸੋ ਸਾਡੇ ਲਈ ਤੇ ਭਾਬੀ ਪਹਿਲੇ, ਭਰਾ ਬਾਅਦ ਚੋਂ। ਆਪਾਂ ਭਾਬੀ ਨਾਲ ਕਾਲ ਤੇ ਜ਼ਿਆਦਾ ਗੱਲ ਕਰੀਦੀ ਹੈ, ਭਰਾ ਨਾਲ hello, hi, bye bye, yes.
ਹਾਂ, ਮਤਲਬ ਭਰਾ ਦਾ ਹਾਲ ਚਾਲ ਤਾਂ ਭਰਜਾਈ ਨੇ ਦੱਸ ਹੀ ਦੇਣਾ ਹੁੰਦਾ।
ਹਾਂ, definitely. Friend, sister, elder sister ਲਾ ਲਓ, ਉਹ ਵੱਡੀ ਭੈਣ ਮੰਨਦੀ ਹੈ। ਡਿਪੈਂਡ ਕਰਦਾ ਤੁਸੀਂ ਫਰੈਂਡ ਸਰਕਲ 'ਚ ਜ਼ਿਆਦਾ ਰਹੋਗੇ ਤੇ ਭਰਾ ਭਾਬੀ ਨਹੀਂ, ਨਨਾਣ ਦੇ ਚੱਕਰ 'ਚ ਨਾ ਰਹੋ, ਭੈਣਾਂ ਬਣ ਕੇ ਰਹੋ।
ਭੈਣਾਂ ਬਣ ਕੇ ਰਹੋ, ਬਿਲਕੁਲ ਬਿਲਕੁਲ।
ਯੈਸ।
ਹੋਰ ਕੀ ਸੁਨੇਹਾ ਹੈ ਜੀ ਅੱਜ ਸਾਰੀਆਂ ਭੈਣਾਂ ਨੂੰ ਜਿਹੜੀਆਂ ਤੁਹਾਨੂੰ ਦੇਖ ਰਹੀਆਂ ਨੇ? ਕੀ ਸੁਨੇਹਾ ਹੈ ਭੈਣਾਂ ਨੂੰ ਜਿਹੜੀਆਂ ਤੁਹਾਨੂੰ ਦੇਖ ਰਹੀਆਂ ਨੇ ਅੱਜ?
ਹਾਂਜੀ, ਇੱਕ ਮਿੰਟ। ਭੈਣਾਂ ਨੂੰ ਇਹੀ ਸੁਨੇਹਾ ਹੈ ਕਿ ਸਾਰੇ ਭੈਣ ਭਰਾ ਰਲ ਮਿਲ ਕੇ ਰਹੋ, ਲੜਾਈ ਝਗੜੇ ਤੋਂ ਦੂਰ ਰਹੋ, ਸੋਸ਼ਲਾਈਜ਼ ਘੱਟ ਰਹੋ, ਕੰਟੈਕਟ ਵਿੱਚ ਜ਼ਿਆਦਾ ਰਹੋ, ਕਾਲ 'ਚ ਜ਼ਿਆਦਾ ਰਹੋ, ਸਨੈਪਚੈਟ 'ਚ ਘੱਟ ਰਹੋ। ਇਹ ਗੱਲ ਹੈਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਬੜਾ ਚੰਗਾ ਮੈਸੇਜ ਵੀ ਅਸੀਂ ਲੈ ਲਿਆ ਤੇ ਰੱਖੜੀਆਂ ਦਾ ਤਿਉਹਾਰ ਹੈ, ਸਾਰੀਆਂ ਭੈਣਾਂ ਬੜੇ ਹੀ ਜਲਦਬਾਜ਼ੀ 'ਚ ਹੁਣ ਰੱਖੜੀਆਂ ਖਰੀਦ ਰਹੀਆਂ ਨੇ ਕਿਉਂਕਿ ਇੱਕ ਦਿਨ ਮਹਿਜ਼ ਰੱਖੜੀ ਨੂੰ ਰਹਿ ਚੁੱਕਾ ਹੈ। ਸੋ ਤੁਸੀਂ ਆਪਣੀ ਰੱਖੜੀ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬੇਸ਼ੱਕ ਇੱਕ ਧਾਗਾ ਹੈ, ਪਰ ਭਰਾਵਾਂ ਅਤੇ ਭੈਣਾਂ ਦੇ ਪਿਆਰ ਦਾ ਪ੍ਰਤੀਕ ਹੈ। ਭਰਾ ਅਤੇ ਭੈਣ ਦੇ ਪਿਆਰ ਦੀ ਸਾਂਝ ਹੈ ਰੱਖੜੀ, ਜਿਹਨੂੰ ਹਰ ਕਿਸੇ ਵਿਅਕਤੀ ਨੂੰ ਬੜੇ ਵਧੀਆ ਢੰਗ ਨਾਲ ਸੈਲੀਬ੍ਰੇਟ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਪੰਕਜ ਨਾਲ ਮਨਪ੍ਰੀਤ ਕੌਰ, On Point, Jalandhar.